ਹਫ਼ਤਾ ਪਹਿਲਾਂ ਫੇਰ ਉਹਨੇ ਬੱਚਿਆਂ ਦੀ ਕੁੱਟ ਮਾਰ ਤੇ ਉਹ ਸਾਡੀ ਭੈਣ ਦੀ ਕਰਕੇ ਤੇ ਉਹਨਾਂ ਨੇ ਘਰੋਂ ਕੱਢਿਆ ਹੋਇਆ, ਇੱਥੇ ਮੇਰੇ ਕੋਲ ਆਏ ਹੋਏ। ਜਦੋਂ ਬੂਹਾ ਖੋਲ੍ਹ ਕੇ ਮੈਂ ਵੇਖਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮਾਰ ਦੇਣ ਦੀ ਨੀਤ ਨਾਲ ਸਿੱਧੇ ਫਾਇਰ ਕੀਤੇ ਮੇਰੇ ਤੇ। ਉਹ ਗੋਲੀ ਫਿਰ ਮੇਰੇ ਲੱਗ ਗਈ ਇੱਕ ਤੇ ਮੈਂ ਡਿੱਗ ਪਿਆ ਤੇ ਗੋਲੀਆਂ ਦੀ ਆਵਾਜ਼ ਸੁਣ ਕੇ ਰੌਲੇ ਦੀ ਲਾਗੋਂ ਬੰਨੇ ਹੋਰ ਵੀ ਸਾਡਾ ਸਾਰੇ ਬੰਦੇ ਜਦੋਂ ਇਕੱਠੇ ਹੋਏ ਤੇ ਫਿਰ ਉਹਨਾਂ ਨੂੰ ਲਲਕਾਰੇ ਮਾਰਦੇ ਫਾਇਰ ਕਰਦੇ ਵਾਪਸ ਨਿਕਲ ਗਏ।
ਪਹਿਲਾਂ ਤੋਂ ਹੀ ਡੇਢ ਦੋ ਸਾਲ ਹੋ ਗਿਆ ਸਾਨੂੰ ਤੰਗ ਕਰਦੇ ਆ, ਵੀ ਨਸ਼ਾ ਕਰਦੇ ਆ, ਸ਼ਰਾਬ ਬਹੁਤ ਪੀਂਦੇ ਆ, ਅਤੇ ਇਹਨਾਂ ਨੇ ਸਾਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਮਾਰ ਕਰਕੇ ਘਰੋਂ ਕੱਢਿਆ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਤੇ ਕੀ ਕਾਰਨ ਬਣੇ ਨੇ ਜਿਹੜੀ ਗੋਲੀ ਤੁਹਾਡੇ ਮਾਰੀ ਗਈ ਹੈ?
ਕਾਰਨ ਜੀ, ਮੈਂ ਪੰਜਾਬ ਪੁਲਿਸ ਵਾਲੇ ਉੱਥੇ ਗੋਇੰਦਵਾਲ ਸਾਹਿਬ ਜੇਲ੍ਹ ਮੇਰੀ ਡਿਊਟੀ ਆ ਕੇ ਯੂ ਆਰ ਟੀ 'ਤੇ। ਤੇ ਸਾਡਾ ਜੀਜਾ ਜੀ ਵੱਡਾ ਅੰਗਰੇਜ਼ ਸਿੰਘ ਪੁੱਤਰ ਸਵਰਨ ਸਿੰਘ, ਤਰਨ ਤਾਰਨ ਰਿਹਾਇਸ਼ ਆ ਉਹਨਾਂ ਦੀ ਨਾਨਕਸਰ ਮੁਹੱਲੇ। ਪਿਛਲੇ ਕੁਝ ਸਮੇਂ ਤੋਂ ਉਹ ਗਲਤ ਬੰਦੇ ਨਾਲ ਉਹਦਾ ਬੈਠਣ ਉੱਠਣ ਆ ਤੇ ਉਹ ਸ਼ਰਾਬ ਪੀਣ ਦਾ ਆਦੀ ਆ ਤੇ ਹੋਰ ਵੀ ਉਹ ਨਸ਼ਈ ਕਿਸਮ ਦਾ, ਸਾਰੇ ਉਹ ਵੱਖ ਵੱਖ ਤਰ੍ਹਾਂ ਦੇ ਨਸ਼ੇ ਕਰਦਾ। ਤੇ ਉਹ ਸਾਡੀ ਲੜਕੀ ਦੀ ਤੇ ਉਹ ਸਾਡੇ ਭਾਣਜੇ ਦੀ ਉਹ ਕੁੱਟਮਾਰ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਦਾ ਤੇ ਘਰੋਂ ਕੱਢਤਾ ਸੀ। ਮਹੀਨਾ ਕੁ ਪਹਿਲਾਂ ਵੀ ਉਹਨਾਂ ਨੇ ਇੱਦਾਂ ਕੀਤਾ ਸੀ। ਫਿਰ ਉਹ ਪਰਿਵਾਰਕ ਮੈਂਬਰ ਰਿਸ਼ਤੇਦਾਰ ਇਕੱਠੇ ਕਰਕੇ ਸਾਰਾ ਉਹਨੂੰ ਸਮਝਾਇਆ ਬੁਝਾਇਆ, ਉਦੋਂ ਚਲੇ ਗਿਆ। ਫਿਰ ਉਹ ਹਫ਼ਤਾ ਪਹਿਲਾਂ ਫਿਰ ਉਹਨੇ ਬੱਚਿਆਂ ਦੀ ਕੁੱਟਮਾਰ ਤੇ ਉਹ ਸਾਡੀ ਭੈਣ ਦੀ ਕਰਕੇ ਤੇ ਉਹਨਾਂ ਨੇ ਘਰੋਂ ਕੱਢਿਆ ਹੋਇਆ, ਇੱਥੇ ਮੇਰੇ ਕੋਲ ਆਏ ਹੋਏ। ਹੁਣ ਫਿਰ ਸਾਡੀ ਕੋਸ਼ਿਸ਼ ਸੀ ਵੀ ਇਹਨੂੰ ਸਮਝਾ ਬੁਝਾ ਕੇ ਤੇ ਕਿਉਂ ਬੱਚੇ ਹੁਣ ਤਕੜੇ ਹੋਏ ਨੇ ਤੇ ਆਪਣਾ ਪਰਿਵਾਰ ਦਾ ਵਸੇਬਾ ਕੀਤਾ ਜਾਵੇ, ਪਰ ਉਹ ਲਗਾਤਾਰ ਉਹਦੀਆਂ ਆਦਤਾਂ ਵਿਗੜਦੀਆਂ ਗਈਆਂ। ਮੇਰੀ ਸੋਲਾਂ ਤਰੀਕ ਦੀ ਗੱਲ ਹੈ ਜੀ, ਸੋਲਾਂ ਨੂੰ ਮੈਂ ਪਰਿਵਾਰ ਸਮੇਤ ਮੌਜੂਦ ਹਾਂ ਤੇ ਉਹ ਆਪਣੇ ਇੱਕ ਅਣਪਛਾਤੇ ਸਾਥੀ ਨਾਲ ਆਇਆ ਬੁਲਟ ਮੋਟਰਸਾਈਕਲ 'ਤੇ ਤੇ ਆ ਕੇ ਗਲੀ 'ਚ ਰੌਲਾ ਪਾਉਣਾ ਸ਼ੁਰੂ ਕਰ, ਲਲਕਾਰੇ ਜਿਹੇ ਮਾਰੇ। ਤੇ ਜਦੋਂ ਬੂਹਾ ਖੋਲ੍ਹ ਕੇ ਮੈਂ ਵੇਖਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮਾਰ ਦੇਣ ਦੀ ਨੀਤ ਨਾਲ ਸਿੱਧੇ ਫਾਇਰ ਕੀਤੇ ਮੇਰੇ ਤੇ। ਮੈਂ ਥੋੜ੍ਹਾ ਪਿੱਛੇ ਹਟਿਆ, ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨੇ ਲਗਾਤਾਰ ਹੀ ਫਾਇਰਿੰਗ ਕਰੀ ਗਿਆ। ਉਹ ਗੋਲੀ ਫਿਰ ਮੇਰੇ ਲੱਗ ਗਈ ਇੱਕ ਤੇ ਮੈਂ ਡਿੱਗ ਪਿਆ ਤੇ ਉਹ ਗੋਲੀਆਂ ਦੀ ਆਵਾਜ਼ ਸੁਣ ਕੇ ਰੌਲੇ ਦੀ ਲਾਗੋਂ ਬੰਨੇ ਹੋਰ ਵੀ ਸਾਡਾ ਸਾਰੇ ਬੰਦੇ ਜਦੋਂ ਇਕੱਠੇ ਹੋਏ ਤੇ ਫਿਰ ਉਹਨਾਂ ਨੂੰ ਲਲਕਾਰੇ ਮਾਰਦੇ ਫਾਇਰ ਕਰਦੇ ਵਾਪਸ ਨਿਕਲ ਗਏ।
ਫਿਰ ਇੱਥੇ ਮੈਨੂੰ ਪਰਿਵਾਰਕ ਮੈਂਬਰਾਂ ਸਾਡਿਆਂ ਨੇ Guru Nanak Dev hospital Tarn Taran super specialist ਵਿੱਚ ਆਇਆ, ਉੱਥੇ ਮੈਂ ਜੇਰੇ ਇਲਾਜ ਹੀ ਰਿਹਾ ਤੇ ਕੱਲ੍ਹ ਮੈਨੂੰ ਛੁੱਟੀ ਮਿਲੀ ਆ ਤੋਂ ਬਾਅਦ ਦੁਪਹਿਰ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਮੁਕੱਦਮਾ ਜੀ ਬਿਆਨ ਲੈ ਕੇ ਐਫ ਆਈ ਆਰ ਦਰਜ ਹੋ ਗਈ ਆ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ ਸਾਡੀ। ਹੁਣ ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ, ਉਹ ਸਾਨੂੰ ਜੱਗੂ ਭਗਵਾਨਪੁਰੀਆ ਤੇ ਲੰਡੇ ਹਰੀ ਕਹਿੰਦੇ ਵੱਖ-ਵੱਖ ਗੈਂਗਸਟਰਾਂ ਨਾਂ ਲੈ ਕੇ ਧਮਕੀਆਂ ਦੇ ਰਿਹਾ ਲਗਾਤਾਰ ਫੋਨ ਤੇ ਵੀ ਮੈਂ ਤੁਹਾਡਾ ਸਾਰਾ ਪਰਿਵਾਰ ਮਾਰ ਕੇ ਪੇਸ਼ ਹੋਊਂਗਾ ਜਾਂ ਹੋਰ ਵੱਧ ਘੱਟ ਬੋਲ ਰਿਹਾ।
ਹੁਣ ਅਜੇ ਖਤਰਾ ਹੁਣ ਤੁਹਾਨੂੰ?
ਸਾਨੂੰ ਬਹੁਤ ਖਤਰਾ ਜੀ, ਹੁਣ ਸਾਡੇ ਕੋਲ ਤੇ ਖਤਰਾ ਤਾਂ ਹੈ ਹੀ ਆ, ਜਦੋਂ ਹੁਣ ਚੌਵੀ ਘੰਟੇ ਉਹਦੀ ਧਮਕੀਆਂ ਫੋਨ ਲਗਾਤਾਰ ਆ ਰਹੇ ਆ।
ਸਿਕਿਉਰਿਟੀ ਦੀ ਜ਼ਰੂਰਤ ਹੈ?
ਸਾਡੀ ਮੰਗ ਆ ਵੀ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਜੀ। ਸਿਕਿਉਰਿਟੀ ਦੇ ਅਸੀਂ ਵੀ ਇਸ ਪ੍ਰਸ਼ਾਸਨ ਨੇ ਜਿਹੜੀ ਦਿੱਤੀ ਉਹ ਸਾਡੇ ਕੋਲ ਅਸੀਂ ਆਏ ਹਾਂ, ਹੈ ਹੀ ਆਪ ਹੀ ਚਲੋ, ਪਰ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਜਲਦੀ ਤੋਂ ਜਲਦੀ, ਜਾਂ ਸਾਡਾ ਹੋਰ ਉਹ ਨੁਕਸਾਨ ਨਾ ਕਰ ਸਕੇ।
ਉਹਦੇ ਕੋਲ ਆਪਦਾ ਹਥਿਆਰ ਵੀ ਹੈਗਾ ਕੋਈ?
ਆਪ ਦਾ ਹਥਿਆਰ ਉਹਨੇ ਬਣਾਇਆ ਤਾਂ ਕੋਈ ਰਿਵਾਲਵਰ ਹੈ ਹਥਿਆਰ, ਪਰ ਹੁਣ ਤੇ ਜਿਹੜੇ ਹਥਿਆਰ ਫਾਇਰ ਕੀਤੇ ਉਹ ਦੋ ਤਿੰਨ ਤਰ੍ਹਾਂ ਦੇ ਹਥਿਆਰ ਸ਼ਾਇਦ ਫਾਇਰ ਹੋਏ, ਨਜਾਇਜ਼ ਵੀ ਹਥਿਆਰ ਉਹਦੇ ਕੋਲ ਹੋਣਗੇ ਜਦੋਂ ਗਲਤ ਬੰਦੇ ਨਾਲ ਉਹਦਾ ਉੱਠਣ ਬੈਠਣ ਆ। ਹਥਿਆਰ।
ਭਾਜੀ, ਕਿੰਨੇ ਕੁ ਕਿੰਨੇ ਕੁ ਫਾਇਰ ਜਿਹੜੇ ਹੋਏ ਆ ਜਿਹੜੇ ਤੁਹਾਡੇ ਘਰ ਉੱਪਰ ਜਿਹੜੇ ਲੱਗੇ ਤੁਹਾਨੂੰ ਲੱਗਦਾ?
ਫਾਇਰ ਆ ਤੁਸੀਂ ਵੇਖਦੇ ਆ ਵੱਖ ਵੱਖ ਜਗ੍ਹਾ ਲੱਗੇ, ਕੁਝ ਹਵਾਈ ਫਾਇਰ, ਕੋਈ ਲਗਭਗ ਵੀਹ ਕੁ ਦੇ ਫਾਇਰ ਹੋਏ ਹੋਣਗੇ, ਪੰਦਰਾਂ ਵੀਹ ਫਾਇਰ ਲਗਾਤਾਰ ਹੋਏ ਲਗਾਤਾਰ।
ਹੂੰ ਤੇ ਕੀ ਵ- ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਰੰਜਿਸ਼ ਕੀ, ਉਹ ਨਸ਼ਈ ਨਸ਼ੇ ਕਰਦਾ ਵਾ ਤੇ ਪਰਿਵਾਰ ਦੀ ਕੁੱਟਮਾਰ ਕਰਦਾ ਤੇ ਅਸੀਂ ਡੱਕਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ, ਬਸ ਇਹੋ ਹੀ ਵਜ੍ਹਾ ਰੰਜਿਸ਼ ਹੈ, ਹੋਰ ਤੇ ਕੋਈ ਇਹਨੂੰ ਕੀ ਕਹਿਣਾ ਜੀ।
ਹੂੰ ਹੂੰ
ਉਹ
ਤੁਹਾਡੀ ਭੈਣ ਤੁਹਾਡੇ ਕੋਲ ਰਹਿੰਦੀ ਪਈ ਹੈ?
ਉਹ ਹੁਣ ਉਦੋਂ ਤੇ ਸਾਡੇ ਕੋਲ ਹੀ ਆ, ਮੇਰੇ ਭੈਣ ਤੇ ਭਾਂਜਾ, ਉਹ ਵੀ ਡਰੇ ਸਹਿਮੇ ਪਏ ਆ।
ਹਾਂ, ਉਹਨਾਂ ਨੂੰ ਵੀ ਖਤਰਾ ਮਤਲਬ ਹੈ ਉਹਨਾਂ ਨੂੰ?
ਆ ਖਤਰਾ ਜੀ, ਉਹਨਾਂ ਨੂੰ ਵੀ ਖਤਰਾ ਹੈ, ਸਾਨੂੰ ਸਾਰੇ ਪਰਿਵਾਰ ਨੂੰ ਵੀ ਖਤਰਾ, ਉਹਨਾਂ ਨੂੰ ਵੀ ਖਤਰਾ ਹੀ ਆ।
ਹੂੰ
ਜਿਹੜਾ ਬੰਦਾ ਨਸ਼ਈ ਹੈ
ਹੂੰ
ਕਿਸੇ ਦਾ ਕੋਈ ਨੁਕਸਾਨ ਕਰ ਸਕਦਾ ਉਹ।
ਮੌਕੇ ਤੇ ਪੁਲਿਸ ਨੇ ਕੋਈ ਫੋਲ ਵਗੈਰਾ ਵੀ ਮਿਲੇ ਤੇ ਕੋਈ?
ਹਾਂ, ਖੋਲ ਮਿਲੇ, ਪੁਲਿਸ ਨੇ ਉੱਥੋਂ ਸਭ ਕੁਝ ਲੈ ਕੇ ਗਈ, ਖੋਲ ਵਗੈਰਾ ਆਪਣੇ ਉਹਨਾਂ ਨੇ ਬਣਾ ਕੇ, ਚਲੋ ਐਫ ਆਈ ਆਰ ਉਹਨਾਂ ਕੱਟੀ ਹੋਈ ਆ, ਪਰ ਗ੍ਰਿਫਤਾਰੀ ਨਹੀਂ ਕੋਈ ਹੋ ਸਕੀ ਅਜੇ ਤੱਕ।
ਹੂੰ
ਸਾਡੀ ਉਹੀ ਮੰਗ ਹੈ ਵੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ।
ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੇ ਕੀ ਘਟਨਾਕ੍ਰਮ ਵਾਪਰਿਆ ਜਿਹੜਾ ਤੁਹਾਡੇ ਪਿਤਾ ਵੱਲੋਂ ਗੋਲੀ ਚਲਾਈ ਗਈ ਹੈ ਤੁਹਾਡੇ ਸਾਰੇ ਪਰਿਵਾਰ ਦੇ ਉੱਤੇ?
ਇਹ ਮੇਰੇ ਇਹ ਪਿਤਾ ਜੀ ਦਾ ਨਾਮ ਸਰਦਾਰ ਅੰਗਰੇਜ਼ ਸਿੰਘ ਹੈ। ਇਹ ਪਹਿਲਾਂ ਤੋਂ ਹੀ ਡੇਢ ਦੋ ਸਾਲ ਹੋ ਗਿਆ ਸਾਨੂੰ ਤੰਗ ਕਰਦੇ ਆ, ਵੀ ਨਸ਼ਾ ਕਰਦੇ ਆ, ਸ਼ਰਾਬ ਬਹੁਤ ਪੀਂਦੇ ਆ। ਅਤੇ ਇਹਨਾਂ ਨੇ ਸਾਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਮਾਰ ਕਰਕੇ ਘਰੋਂ ਕੱਢਿਆ ਅਤੇ ਐਤਕੀ ਫਿਰ ਸਾਨੂੰ ਮਤਲਬ ਹੋਲੇ ਮਹੱਲੇ ਲਾਗੇ ਫਿਰ ਇਹਨਾਂ ਨੇ ਕੱਢਤਾ। ਆ ਫਾਇਰਿੰਗ ਹੋਣ ਤੋਂ ਚਾਰ ਪੰਜ ਦਿਨ ਪਹਿਲਾਂ ਹੀ ਸਾਨੂੰ ਰਾਤੀ ਪਹਿਲਾਂ ਕਹਿੰਦੇ ਵੀ ਘਰੋਂ ਨਿਕਲ ਜਾਓ ਅਤੇ ਨਹੀਂ ਤਾਂ ਮਤਲਬ ਵੱਢ ਦੂੰਗਾ ਮੈਂ ਤੁਹਾਨੂੰ। ਅ, ਦੂਜਾ ਹਥਿਆਰ ਹੀ ਇਹਨਾਂ ਤੋਂ ਤਲਵਾਰ ਵਗੈਰਾ ਦਾਤਰ ਰੱਖੇ। ਅਤੇ ਉਹ ਉਦੋਂ ਤੇ ਅਸੀਂ ਰਾਤ ਮਤਲਬ ਕੱਢੀ ਔਖੇ ਸੌਖੇ ਅਤੇ ਬਾਅਦ 'ਚੋਂ ਦਿਨੇ ਅਸੀਂ ਫਿਰ ਆਏ, ਇੱਥੇ ਆਏ ਅਤੇ ਇਹਨਾਂ ਨੇ ਦੂਜੇ ਮਾਰਾ ਫੋਨ 'ਤੇ ਧਮਕੀਆਂ ਦਿੰਦੇ ਸਾਨੂੰ ਵੀ ਮੇਰੇ ਗੈਂਗਸਟਰ ਹੈਗੇ ਆ ਮੇਰੇ ਨਾਲ। ਬਾਅਦ 'ਚੋਂ ਫਾਇਰਿੰਗ ਕਰਨ ਤੋਂ ਬਾਅਦ ਇਹਨਾਂ ਨੇ ਜਿੱਦਣ ਫਾਇਰਿੰਗ ਕੀਤੀ ਉੱਧਰ ਮਾਮਾ ਜੀ ਸੀਗੇ ਘਰੇ ਅਤੇ ਇਹਨਾਂ ਨੇ ਜਦੋਂ ਦੂਜਾ ਮਾਰਾ ਆਏ ਅਤੇ ਪਹਿਲਾਂ ਲਲਕਾਰੇ ਮਾਰੇ, ਜਦੋਂ ਬੂਹਾ ਖੋਲ੍ਹਿਆ ਉਹਨਾਂ ਨੇ ਅਤੇ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹ ਇੱਕ ਗੋਲੀ ਜਿਹੜੀ ਪੱਟ 'ਚੋਂ ਹੋ ਗਈ, ਆਰ ਪਾਰ ਹੋ ਗਈ ਹੈ।
ਤੇ ਉਹ ਦੂਜਾ ਮਾਰਾ ਉਹ ਬਾਅਦ 'ਚੋਂ ਦਾਖਲ ਕਰਾਇਆ ਉੱਦਣ ਇੱਥੇ Guru Nanak Dev super specialist hospital. ਅਤੇ ਫਿਰ ਇਹਨਾਂ ਦੇ ਸਵੇਰੇ ਫਿਰ ਇਹਨਾਂ ਨੇ ਸਾਨੂੰ ਕਾਲ ਕੀਤੀ ਹੈ ਵੀ ਕੋਈ ਵੀ ਇਹਨਾਂ ਨੂੰ ਡਰ ਖਤਰਾ ਨਹੀਂ ਹੈਗਾ। ਉਹ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵਾ ਵੀ ਪ੍ਰਬੰਧ ਕਰ ਲਓ ਜਿੰਨਾ ਆਪਦਾ ਕਰ ਸਕਦੇ, ਮੈਂ ਆਪਦੀ ਪੂਰੀ ਤਿਆਰੀ ਕੀਤੀ ਹੋਈ ਹੈ। ਹਾਂਜੀ,
ਕੀ ਹੁਣ ਕੀ ਚਾਹੀਦਾ?
ਸਾਨੂੰ ਤਾਂ ਇਨਸਾਫ ਚਾਹੀਦਾ ਵਾ ਵੀ ਜਿਹੜਾ ਹੁਣ ਐਫ ਆਈ ਆਰ ਦਰਜ ਵਾ ਜਾਂ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਸਾਡੇ ਲਈ ਤਾਂ ਖਤਰਾ ਹੈ, ਮੇਰੇ ਲਈ, ਮੇਰੇ ਮਾਤਾ ਜੀ ਲਈ ਵੀ।
ਹਾਂਜੀ ਸਰ, ਇੱਕ ਪੰਡੋਰੀ ਗੋਲੇ ਕੋਈ ਜੀਜੇ ਵੱਲੋਂ ਸਾਲੇ ਨੂੰ ਗੋਲੀ ਮਾਰੀ ਗਈ ਹੈ, ਉਹ ਕੀ ਹੈ ਮਾਮਲਾ ਸਰ ਪੂਰਾ?
ਉਹ ਮਾਮਲਾ ਇਹ ਹੈ, ਜਿਹੜਾ ਅਵਤਾਰ ਸਿੰਘ ਆ ਉਹ ਪੰਜਾਬ ਪੁਲਿਸ ਡਿਊ- ਡਿਊਟੀ ਕਰਦਾ ਹੈ।
ਅੱਛਾ ਜੀ।
ਤੇ ਅੰਗਰੇਜ਼ ਸਿੰਘ ਦਾ ਸਾਲਾ ਜੀ ਉਹ।
ਅੱਛਾ ਜੀ।
ਤੇ ਅੰਗਰੇਜ਼ ਸਿੰਘ ਜਿਹੜਾ ਉਹਦੀ ਭੈਣ ਕੁੱਟਮਾਰ ਕਰਦਾ ਸੀ, ਕਾਫੀ ਤੇ ਸ਼ਰਾਬ ਬਹੁਤ ਪੀਂਦਾ ਸੀ।
ਅੱਛਾ ਜੀ। ਅੱਛਾ ਜੀ।
ਉਹ ਰੋਕਦੇ ਇਸ- ਇਸ ਗੱਲ ਤੋਂ ਵੀ ਨਾ ਮਾਰ ਕੁੱਟ ਕਿਵੇਂ, ਲੇਕਿਨ ਉਹਨੇ ਗੁੱਸੇ 'ਚ ਆ ਕੇ ਉਹਦੇ ਘਰ ਆ ਕੇ ਗੋਲੀ ਚਲਾਈ ਆ ਤੇ ਉੱਥੋਂ ਉਹ ਭੱਜ ਗਿਆ ਵਾ।
ਅੱਛਾ ਜੀ। ਅੱਛਾ ਜੀ।
ਤੇ ਛੇਤੀ ਗ੍ਰਿਫਤਾਰ ਕਰਾਂਗੇ ਆਪਾਂ ਉਹਨੂੰ, ਗ੍ਰਿਫਤਾਰ ਕਰਕੇ ਆ ਪਰਚਾ ਦਰਜ ਹੋ ਗਿਆ ਇਹਨਾਂ ਦਾ।
ਸਰ, ਕੋਈ ਐਫ I R ਦਰਜ ਹੋ ਗਈ ਉਹਦੇ ਤੇ? ਸਰ, ਉਹ ਕਹਿ- ਅੱਜ ਵੀ ਕਹਿੰਦੇ ਆ ਕਿ ਸਾਨੂੰ ਧਮਕੀਆਂ ਦਵਾਉਂਦਾ, ਕਦੇ ਜੱਗੂ ਭਗਵਾਨਪੁਰੇ ਦੀਆਂ, ਕਦੇ ਲੰਡੇ ਦੀਆਂ।
ਕੋਈ ਗੱਲ ਨਹੀਂ, ਅਸੀਂ ਇਹਨੂੰ ਗ੍ਰਿਫਤਾਰ ਕਰਾਂਗੇ ਛੇਤੀ ਛੇਤੀ, ਉਹ ਅਦਾਲਤ ਪੇਸ਼ ਕਰਾਂਗੇ ਜਾ ਕੇ। ਅਸੀਂ ਕਰਾਂਗੇ, ਛਾਪੇ ਮਾਰਾਂਗੇ ਆਪਾਂ ਜਾ ਕੇ, ਕਿਹੜੀ ਗੱਲ ਆ।